ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਦੱਸਾਂਗੇ ਜੋ ਉਹਨਾਂ ਨੇ ਮੂਰਖ ਲੋਕਾਂ ਬਾਰੇ ਆਖੇ ਸੀ। ਗੁਰੂ ਜੀ ਨੇ ਆਖਿਆ ਸੀ ਕਿ ਜਿਹੜੇ ਮੂਰਖ ਲੋਕ ਨੇ ਜਾਂ ਜਿਹੜੇ ਪਾਗਲ ਲੋਕ ਨੇ, ਉਹ ਨਾਮ ਜਪਣ ਵਾਲੇ ਨੂੰ ਜਾਂ ਭਗਤੀ ਕਰਦੇ ਹੋਏ ਆਦਮੀ ਨੂੰ ਦੇਖ ਕੇ ਉਸ 'ਤੇ ਮੁਸਕਰਾਉਂਦੇ ਨੇ, ਕਿਉਂਕਿ ਉਹਨਾਂ ਮੂਰਖਾਂ ਨੂੰ ਨਹੀਂ ਪਤਾ ਹੁੰਦਾ ਕਿ ਜਿਹੜਾ ਆਦਮੀ ਆਪ ਦੀ ਭਗਤੀ 'ਤੇ ਵਿਸ਼ਵਾਸ ਰੱਖਦਾ ਹੈ, ਜੋ ਕਿ ਕਿਸੇ ਹੋਰ ਬਾਬਿਆਂ ਜਾਂ ਕਿਸੇ ਮੜੀਆਂ ਮਸਾਣੀਆਂ ਨੂੰ ਨਹੀਂ ਪੂਜਦਾ, ਉਹ ਸੱਚਾ ਸਿੱਖ ਹੈ। ਜੋ ਲੋਕ ਬਾਬਿਆਂ ਨੂੰ ਮੱਥਾ ਟੇਕਦੇ ਹਨ ਜਾਂ ਉਹਨਾਂ ਨੂੰ ਗੁਰੂ ਮੰਨਦੇ ਹਨ, ਉਹਨਾਂ ਦੀ ਭਗਤੀ ਕਰਕੇ ਨਾਮ ਜਪਦੇ ਹਨ, ਉਹ ਗਲਤ ਹੈ। ਭਗਤੀ ਕਰਨੀ ਹੈ ਤਾਂ ਨਾਮ ਸਿਮਰਨ, ਦਸ ਗੁਰੂਆਂ ਦੀ ਬਾਣੀ, ਜੋ ਗੁਰੂਆਂ ਆਪਣਿਆਂ ਨੇ ਉਪਦੇਸ਼ ਦਿੱਤੇ ਨੇ, ਉਹਨਾਂ ਦੀ ਭਗਤੀ ਕੀਤੀ ਜਾਣੀ ਚਾਹੀਦੀ ਹੈ। ਮੂਰਖ ਲੋਕ ਹਮੇਸ਼ਾ ਚੰਗੇ ਰਾਹ ਵੱਲ ਜਾਂਦੇ ਹੋਏ ਆਦਮੀ ਨੂੰ ਠੋਕਰਾਂ ਮਾਰਦੇ ਹਨ, ਉਸ 'ਤੇ ਮਜ਼ਾਕ ਬਣਾਉਂਦੇ ਹਨ। ਜੇਕਰ ਵੀਡੀਓ ਵਧੀਆ ਲੱਗੇ ਹੋਵੇ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।